ਗੜ ਹੈ ਤੇ ਇਹ ਨਾ ਬੋਦਰ ਨਹੀਂ ਕਰਦਾ ਕਿ ਇਹਨੂੰ ਮੈਂ ਕੁਝ ਵਾਇਗੁਰ ਜੀ ਖਾਲਸਾ ਵਾਇਗੁਰ ਜੀ ਕੀ ਫਤਿਹ ਮੇਰਾ ਨਾਮ ਲਖਵਿੰਦਰ ਕੌਰ ਹੈ ਤੇ ਮੈਂ ਅੰਬਾਲਕੈਂਟ ਦੇ ਰਹਿਣ ਵਾਲੀ ਆ ਤੇ ਮੈਂ ਕਰੰਟਲੀ ਰਿਆਦ ਕਾਲਜ অফ ਲੋ ਜੋ ਕਿ ਰੂਪਨਗਰ ਦੇ ਵਿੱਚ ਮਤਲਬ ਕਿ ਸਿਚੁਏਟਿਡ ਹੈ ਉੱਥੇ ਮੈਂ ਐਜ਼ ਅਨ ਅਸਿਸਟੈਂਟ ਪ੍ਰੋਫੈਸਰ ਪੜਾ ਰਹੀ ਹਾਂ ਬੱਚਿਆਂ ਨੂੰ ਲਾਅ ਦੇ ਸਟੂਡੈਂਟਸ ਨੇ ਤੇ ਮੈਂ ਪਰਸੂਇੰਗ ਕਰ ਰਹੀ ਹਾਂ ਪੀ ਐਚ ਡੀ ਜੋ ਕਿ ਮੇਰਾ ਲਾਸਟ ইয়ার ਚੱਲ ਰਿਹਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਤੇ ਸਰ ਮੈਂ ਸਾਈਡ ਬਾਈ ਸਾਈਡ ਮੈਂ ਜੁਡੀਸ਼ਰੀ ਦੀ ਵੀ ਪ੍ਰੀਪਰੇਸ਼ਨ ਕਰ ਰਹੀ ਆ ਤੇ ਮੈਂ ਜੁਡੀਸ਼ਰੀ ਦੀ ਪ੍ਰੀਪਰੇਸ਼ਨ ਕਰ ਰਹੀ ਜਦੋਂ ਤੋਂ ਮੈਂ ਆਪਣੀ ਐਲ ਐਲ ਬੀ ਸਟਾਰਟ ਕੀਤੀ ਸੀ ਉਦੋਂ ਤੋਂ ਤੇ ਸਰ ਜੁਡੀਸ਼ਰੀ ਦੀ ਪ੍ਰੀਪਰੇਸ਼ਨ ਕਰਦੇ ਹੋਏ ਮੇਰਾ ਇੱਕ ਐਗਜ਼ਾਮ ਸੀ ਜੋ ਕਿ ਰਾਜਸਥਾਨ ਜੁਡੀਸ਼ਰੀ ਸਰਵਿਸ ਤੋਂ ਰਿਲੇਟਡ ਸੀ ਜਿੱਥੇ ਮੇਰਾ ਸੈਂਟਰ ਪਿਆ ਜੋਧਪੁਰ 23 ਜੂਨ ਨੂੰ ਮੇਰਾ ਐਗਜ਼ਾਮ ਸੀ ਜੋ ਕਿ ਰੀਸੈਂਟਲੀ ਲਾਸਟ ਵੀਕ ਹੋਇਆ ਹੈ ਤੇ ਮੈਂ ਇੱਥੇ ਤੋਂ ਆਪਣਾ ਜੋਧਪੁਰ ਗਈ ਆ ਐਗਜ਼ਾਮ ਦੇਣ ਵਾਸਤੇ ਉੱਥੇ ਕੀ ਹੋਇਆ ਕਿ ਮੈਂ ਕਯੂ ਦੇ ਵਿੱਚ ਲੱਗੀ ਹੋਈ ਸੀ ਜੋ ਕਿ ਆਪਣਾ ਫੋਨ ਜਾਂ ਹੋਰ ਵੀ ਜੋ ਸਮਾਨ ਜਿਵੇਂ ਬੈਗ ਹੋ ਗਏ ਬੁਕਸ ਹੋ ਗਏ ਡਿਪੋਜ਼ਿਟ ਕਰਾਣੇ ਪੈਂਦੇ ਹੋਂ ਗੇਟ ਦੇ ਕੋਲ ਤੇ ਸਰ ਬਹੁਤ ਲੰਬੀ ਕਿਊ ਸੀ ਤੇ ਮੈਂ ਕਿਊ ਦੇ ਵਿੱਚ ਲੱਗੀ ਉੱਥੇ ਤੋਂ ਇੱਕ ਜੋ ਸਿਕਿਉਰਿਟੀ ਪਰਸਨ ਸੀ ਉਹ ਮੈਨੂੰ ਐ ਕਿ ਮੈਂ ਤੁਸੀਂ ਘੜਾ ਲਾਓ ਉਹਨੇ ਮੈਨੂੰ ਤੀਨੀਆਂ ਚਾਰ ਵਾਰ ਬੋਲੇ ਮੈਂ ਉਹਦੀ ਗੱਲ ਨੂੰ ਕਨਸੀਡਰ ਨਹੀਂ ਕੀਤਾ ਕਿ ਚਲੋ ਸਿਕਿਉਰਿਟੀ ਗਾਰਡ ਹੈ ਤੇ ਇਹ ਇਨਾ ਬਾਦਰ ਨਹੀਂ ਕਰਦਾ ਕਿ ਇਹਨੂੰ ਮੈਂ ਕੋਈ ਜਸਟੀਫਿਕੇਸ਼ਨ ਦਵਾਵਾਂ ਤੇ ਉਹਨਾਂ ਨੇ ਕਿਹਾ ਕਿ ਮੈਮ ਤੁਸੀਂ ਅੱਗੇ ਚਲੇ ਜਾਓ ਜੋ ਕਿ ਆਫੀਸਰਸ ਹੈਗੇ ਨੇ ਅੱਗੇ ਮੈਂ ਇੱਕ ਮੇਡੀ ਸੀ ਉਹ ਮੈਨੂੰ ਅੱਗੇ ਅੰਦਰ ਲੈ ਕੇ ਚਲੇ ਗਈ ਉਹ ਆਫਿਸ ਜਿੱਥੇ ਕਿ ਸਾਰਾ ਹੀ ਸਟਾਫ ਸੀ ਜੋ ਕਿ ਐਗਜ਼ਾਮ ਕੰਡਕਟ ਕਰਾਉਂਦਾ ਤੇ ਉਹ ਮੈਨੂੰ ਕਹਿੰਦੇ ਕਿ ਹਾਈ ਕੋਰਟ ਦਾ ਸਰ ਹੈ ਤੁਸੀਂ ਇਹਦੇ ਨਾਲ ਗੱਲ ਕਰੋ ਮੈਂ ਕਿਹਾ ਕੌਣ ਨੇ ਹਾਈ ਕੋਰਟ ਦੇ ਸਰ ਉਹ ਸਾਹਮਣੇ ਹੀ ਖੜੇ ਹੋਏ ਸੀ ਕਹਿੰਦੇ ਬਈ ਇਹ ਚੀਜ਼ ਜਸਟੀਫਾਈ ਨਹੀਂ ਹੈਗੀ ਇਹਦੇ ਵੀ ਸਪੈਸ਼ਲੀ ਲਿਖਿਆ ਹੋਇਆ ਹੈ ਮੈਂ ਕਿਹਾ ਸਰ ਕਿਤੇ ਵੀ ਨਹੀਂ ਲਿਖਿਆ ਹੋਇਆ ਮੈਂ ਕਿਹਾ ਸਰ ਤੁਸੀਂ ਜੁਡੀਸ਼ਰੀ ਦਾ ਐਗਜ਼ਾਮ ਕੰਡਕਟ ਕਰਾ ਰਹੇ ਹੋ ਤੇ ਮੈਂ ਇੱਕ ਲਾਅ ਸਟੂਡੈਂਟ ਹੋਣ ਦੇ ਨਾਤੇ ਜਾਂ ਫਿਰ ਇੱਕ ਲੀਗਲ ਆਫੀਸਰ ਹੋਣ ਜੋ ਕਿ ਮਤਲਬ ਕਿ ਇੱਕ ਐਡਵੋਕੇਟ ਹੁੰਦਾ ਹਾਈ ਕੋਰਟ ਦਾ ਤੇ ਤੁਸੀਂ ਲਾਅ ਦਾ ਹੀ ਐਗਜ਼ਾਮ ਕੰਡਕਟ ਕਰਾ ਰਹੇ ਹੋ ਜੋ ਕਿ ਮੈਨੂੰ ਕਨਸਟੀਟਿਊਸ਼ਨ ਆਫ ਇੰਡੀਆ ਆਰਟੀਕਲ 25 ਮੈਨੂੰ ਇਹ ਰਾਈਟ ਦਿੰਦਾ ਮੇਰਾ ਫੰਡਾਮੈਂਟਲ ਰਾਈਟਸ ਹੈ ਕਿ ਮੈਂ ਕਿਸ ਕੀ ਆਪਣਾ ਕਿਰਪਿਆ ਗਿਰਪਾਨ ਵੇਅਰ ਕਰ ਸਕਦੀ ਹਾਂ ਆਪਣਾ ਕੜਾ ਵੇਅਰ ਕਰ ਸਕਦੀ ਹਾਂ ਉਸ ਦੇ ਬਾਵਜੂਦ ਵੀ ਤੁਸੀਂ ਮੇਰੇ ਉਸ ਰਾਈਟ ਨੂੰ ਵਾਇਓਲੇਟ ਕਰ ਰਹੇ ਹੋ ਤੁਸੀਂ ਮੈਨੂੰ ਕੋਈ ਜਸਟੀਫਿਕੇਸ਼ਨ ਦੇ ਸਕਦੇ ਹੋ ਇਸ ਚੀਜ਼ ਲਈ ਕਹਿੰਦੇ ਨਹੀਂ ਮੈਮ ਇਨਸਟਰਕਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਮੈਂ ਕਿ ਸਰ ਤੁਸੀਂ ਮੈਨੂੰ ਦਿਖਾਓ ਉਹ ਮੇਰੇ ਕੋਲ ਆਏ ਇੱਕ ਇਨਸਟਰਕਸ਼ਨਸ ਲਿਖਿਆ ਹੋਇਆ ਇਨਸਟਰਕਸ਼ਨ ਦੇ ਵਿੱਚ ਉਹਨਾਂ ਨੇ ਐਕਸਟਰਾ ਵਰਡਸ ਸੀ ਜੋ ਕਿ ਮੈਨੂੰ ਰੀਡ ਕਰਾਇਆ ਮੈਂ ਅਕਸਰ ਐਕਸਟਰਾ ਵਰਡ ਦੇ ਵਿੱਚ ਤੁਸੀਂ ਆਪ ਪ੍ਰੀਜ਼ੂਮ ਕਰ ਰਹੇ ਹੋ ਕਿ ਕਿਰਪਾਨ ਤੇ ਕੜਾ ਵੇਦੇ ਅੰਦਰ ਆਏਗਾ ਜਾਂ ਤਾਂ ਐਕਸਪ੍ਰੈਸਲੀ ਲਿਖਿਆ ਹੋਵੇ ਬਹੁਤ ਜ਼ਿਆਦਾ ਮੈਂਟਲੀ ਉਹਨਾਂ ਨੇ ਮੇਰੇ ਤੋਂ ਮੈਨੂੰ ਪ੍ਰੈਸ਼ਰਾਈਜ਼ ਕੀਤਾ ਮੈਨੂੰ ਇਗਜ਼ਾਮ ਮੈਨੂੰ ਕਹਿੰਦੇ ਕਿ ਤੁਹਾਡੇ ਕੋਲ ਇੱਕ ਇੱਕ ਚੁਆਇਸ ਹੈ ਜਾਂ ਤਾਂ ਤੁਸੀਂ ਆਪਣਾ ਕੜਾ ਤੇ ਕਿਰਪਾਨ ਲਾ ਕੇ ਇਗਜ਼ਾਮ ਦਿਓ ਨਹੀਂ ਤਾਂ ਨਹੀਂ ਲਾ ਸਕਦੇ ਤਾਂ ਤੁਸੀਂ ਆਪਣਾ ਚਲੇ ਜਾਓ ਕਹਿੰਦੇ ਕਿ ਕੀ ਦਿੱਕਤ ਹੈ एग्जाम ਦੇਣਾ ਤਾਂ ਤੁਸੀਂ ਲਾਣੇ 'ਚ ਕੀ ਪ੍ਰੋਬਲਮ ਮੈਂ ਕਿਹਾ ਸਰ ਇਹ ਮੈਨੂੰ ਅਗਰ ਮੈਂ ਅਮਰਸ਼ਾ ਕਹਿਣਾ ਤਾਂ ਇਹ ਮੇਰੇ ਟਿਲ ਡੈਥ ਤੱਕ ਮੇਰੇ ਨਾਲ ਹੀ ਜਾਣਗੇ ਮੇਰੇ ਕਕਰਾਂ ਚਾਹੇ ਮੈਂ ਕਿੰਨਾ ਕੁ ਪਰਮਾਤਮਾ ਨੂੰ ਮੰਨਦੀ ਆ ਨਹੀਂ ਮੰਨਦੀ ਉਹ ਲਗ ਮੈਟਰ ਹੋ ਗਿਆ ਇੰਨਾ ਸਾਰਾ ਪ੍ਰੈਸ਼ਰਾਈਜ਼ ਕਰਨੇ ਤੋਂ ਬਾਵਜੂਦ ਵੀ ਉਹਨਾਂ ਨੇ ਮੇਰੀ ਸੁਣੀ ਨਹੀਂ ਉਹਨਾਂ ਨੇ ਮੈਨੂੰ ਫੋਰਸ ਕੀਤਾ ਮੇਰਾ ਕੜਾ ਤੇ ਕਿਰਪਾਨ ਲਾਣ ਲਈ ਫਿਰ ਉਹਨਾਂ ਨੇ ਮੈਨੂੰ ਅੰਦਰ ਭੇਜੇ ਤੇ ਮੈਨੂੰ ਕਮ ਤੋਂ ਕਮ ਅੱਧਾ ਜਾਂ ਪੌਣਾ ਘੰਟਾ ਮੈਨੂੰ एग्जाम ਮਤਲਬ ਕਿ ਮੈਨੂੰ एग्जाम ਪੇਪਰ ਨਹੀਂ ਦਿੱਤਾ ਥੋੜਾ ਟਾਈਮ ਰਹਿ ਗਿਆ ਸੀ ਪੇਪਰ ਕੰਪਲੀਟ ਹੋਣ ਨੂੰ ਜਿਸ ਦਿਵਸ ਐਨਾ ਪ੍ਰੈਸ਼ਰਾਈਜ਼ ਕਰਨੇ ਤੋਂ ਬਾਅਦ ਮੈਂ ਉੱਥੇ ਤੋਂ ਰੋਂਦੀ ਹੋਈ ਬਾਹਰ ਨਿਕਲੇ ਤੇ ਮੈਂ ਸਿੱਧਾ ਫਿਰ ਪੁਲਿਸ ਸਟੇਸ਼ਨ ਅਪਰੋਚ ਕੀਤਾ। ਉੱਥੇ ਵੀ ਕੁਝ ਅਫੀਸਰ ਸੀ ਜੋ ਮੇਰੇ ਕੰਪਲੇਂਟ ਲਿਖਣ ਲਈ ਤਿਆਰ ਨਹੀਂ ਸੀ। ਐਸਐਚਓ ਨੂੰ ਮਿਲਣ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੈਡਮ ਦੀ ਕੰਪਲੇਂਟ ਆਪਣਾ ਐਫਆਈਆਰ ਫਾਈਲ ਕਰੋ। ਐਫਆਈਆਰ ਫਾਈਲ ਕਰਨੀ ਤੋਂ ਬਾਅਦ ਵੀ ਸਰ ਮੈਂ 2 ਜਾਂ 3 ਬਾਰ ਉਹਨਾਂ ਨੂੰ ਫੋਨ ਕਰੇ ਹਨ ਕਿ ਇਸ ਇਹ ਇਨਵੈਸਟੀਗੇਸ਼ਨ ਕਿੱਥੇ ਤੱਕ ਪਹੁੰਚੀ ਹੈ। ਹਜ ਤੱਕ ਵੀ ਉਹਨਾਂ ਨੇ ਕੋਈ ਉਹ ਨਹੀਂ ਦਿੱਤਾ। ਉਹਨਾਂ ਨੇ ਵੀ ਮੈਨੂੰ ਇਹ ਬੋਲੇ ਕਿ ਮੈਡਮ ਇਹ ਕੋਈ ਜਸਟੀਫਿਕੇਸ਼ਨ ਨਹੀਂ ਹੈ ਕਿ ਤੁਸੀਂ ਕਿਰਪਾਨ ਤੇ ਕੜੇ ਦੇ ਮੈਂ ਕਿਹ ਜੋ ਜੁਡੀਸ਼ਰੀ ਸਾਨੂੰ ਖੁਦ ਜੋ ਕਨਸਟੀਟਿਊਸ਼ਨ ਸਾਨੂੰ ਖੁਦ ਰਾਈਟ ਪ੍ਰੋਵਾਈਡ ਕਰਦਾ ਉਹ ਕਿਵੇਂ ਸਾਡੇ ਤੋਂ ਇਹ ਰਾਈਟ ਟੇਕ ਅਵੇ ਕਰ ਸਕਦਾ ਜਾਂ ਤਾਂ ਤੁਸੀਂ ਆਰਟੀਕਲ ਜੋ 25 ਹੈ ਉਹਨੂੰ ਸਟ੍ਰਕ ਡਾਊਨ ਕਰ ਲਓ ਤੇ ਤੋ ਕਿ ਅਸੀਂ ਤਾਂ ਤੁਹਾਨੂੰ ਵੇਰਿੰਗ ਆਫ ਕਿਰਪਾ ਤੁਹਾਨੂੰ ਫੰਡਮੈਂਟਲ ਰਾਈਟ ਦਿੰਦੇ ਹੀ ਨਹੀਂ ਉਸ ਤੋਂ ਬਾਅਦ ਦਾ ਚਲੋ ਮੈਂ ਮੰਨਿਆ ਕਿ ਮੈਂ ਕਿਸੇ ਲੋ ਨੂੰ ਵਾਇਲਟ ਕਰਿਆ ਤੁਸੀਂ ਆਪ ਲੋ ਨੂੰ ਹੱਥ ਲੈ ਕੇ ਤੇ ਮੈਨੂੰ ਕਿ ਮੇਰੀ ਫਿਊਚਰ ਨੂੰ ਕਿਵੇਂ ਸਿਕਿਉਰ ਕਰ ਰਹੇ ਮੈਂ ਤਾਂ ਕਿਸੇ ਸਾਈਡ ਤੋਂ ਐਗਜ਼ਾਮ ਦੇ ਹੀ ਨਹੀਂ ਸਕਦੀ ਇਵਨ ਮੈਂ ਝਾਰਖੰਡ ਦਾ ਵੀ ਐਗਜ਼ਾਮ ਦਿੱਤਾ ਜਿੱਥੇ ਪਰਸਨ ਨੂੰ ਕੁਝ ਨੌਲੇਜ ਵੀ ਨਹੀਂ ਹੈ ਸਿੱਖੀ ਬਾਰੇ ਉਹ ਹਾਲਾਂਕਿ ਉਸ ਟਾਈਮ 'ਤੇ ਮੈਂ ਟਕਸਾਲੀ ਜੋ ਕਿਰਪਾਨ ਹੁੰਦੇ ਨਾ ਵੱਡੀ ਵਾਲੀ ਉਹ ਪਾ ਕੇ ਗਈ ਸੀ ਉਹਨਾਂ ਨੇ ਇੱਕ ਦੋ ਕੁਐਸਚਨ ਮੇਰੇ ਤੋਂ ਪੁੱਛੇ ਚੈਕਿੰਗ ਕਰੀ ਤੇ ਮੈਨੂੰ ਅਲਾਉ ਵੀ ਕੀਤਾ ਐਗਜ਼ਾਮ ਲਈ ਰਾਜਸਥਾਨ 'ਚ ਵੀ ਮੈਂ ਪਹਿਲੇ ਇੱਕ ਦੋ ਵਾਰ ਅਪੀਅਰ ਹੋਇਆ ਮੇਰੇ ਨਾਲ ਕਦੇ ਨਹੀਂ ਹੋਇਆ ਪਰ ਹੁਣ ਦੀ ਵਾਰ ਇਹਨਾਂ ਨੇ ਮੇਰੇ ਨਾਲ ਬਹੁਤ ਮਿਸਬਿਹੇਵ ਕਰਿਆ ਮੇਰੇ ਇੱਕ ਕਾਰਨ ਨੂੰ ਲੈ ਕੇ ਤੇ ਮੇਰੇ ਇੱਕ ਕਾਰਨ ਨੂੰ ਲੋਹਾਇਆ ਗਿਆ ਮੇਰੀ ਬਸ ਰਿਕੁਐਸਟ ਇਹੀ ਹੈ ਕਿ ਇਨ ਫਿਊਚਰ ਮੇਰੇ ਤੋਂ ਬਾਅਦ ਵੀ ਕੁਝ ਹੋਰ ਪਰਸਨ ਨੇ ਜੋ ਕਿ ਜਿਨਾਂ ਦਾ ਹੈ ਰਾਈਟ ਜਾਂ ਜਿਨ੍ਹਾਂ ਨੂੰ ਉੱਥੇ ਤੋਂ ਮਤਲਬ ਕਿ ਐਂਟਰੀ ਨਹੀਂ ਕਰਵਾਈ ਗਈ ਇਹ ਅੱਜ ਦਾ ਇੱਕ ਮਤਲਬ ਕਿ ਬਹੁਤ ਹੀ ਸੈਂਸਿਟਿਵ ਕਨਸੈਪਟ ਹੈ ਜਿਹਨੂੰ ਮਤਲਬ ਕਿ ਰੇਜ਼ ਕਰਨ ਦੀ ਲੋੜ ਹੈ ਆਦਰਵਾਇਜ਼ ਇਹ ਮੁੱਦਾ ਅਗਰ ਸੋਲਵ ਨਹੀਂ ਹੋਇਆ ਤਾਂ ਅਸੀਂ ਕੋਈ ਵੀ ਜੋ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਆਂ ਅਮਰਜੀਤ ਹੋਇਆ ਜਿਨ੍ਹਾਂ ਨੇ ਯਾ ਇਵਨ ਕਿਸੇ ਨੇ ਅਮਰਜੀਤ ਹੋਇਆ ਕੜਾਵੀਕ ਲਵਾ ਰਹੇ ਤਾਂ ਮਤਲਬ ਕਿ ਫਿਊਚਰ ਸੀ ਟੇਨ ਨਹੀਂ ਹੋ ਸਕਦਾ ਅਸੀਂ ਕਿਸੇ ਵੀ ਐਗਜ਼ਾਮ ਦੇ ਵਿੱਚ ਅਪੀਅਰ ਨਹੀਂ ਹੋ ਸਕਦਾ ਅਗਰ ਇਸੇ ਤਰੀਕੇ ਦੀ ਮੈਂਟੈਲਿਟੀ ਮਤਲਬ ਕਿ ਕੋਰਟ ਦੇ ਥਰੂ ਜਾਂ ਕਿਸੇ ਅਥਾਰਟੀ ਨੇ ਕੋਈ ਐਗਜ਼ਾਮਿੰਗ ਦੇ ਵਿੱਚ ਜਾਂ ਐਗਜ਼ਾਮੀਨੇਸ਼ਨ ਦੇ ਵਿੱਚ ਮਤਲਬ ਕਿ ਪ੍ਰੈਸਕ੍ਰਾਈਬ ਕਰੀਏ ਇਸ ਤਰੀਕੇ ਨਾਲ ਤਾਂ ਅਸੀਂ ਸਰ ਘਰੇ ਬੈਠ ਜੀ ਸਾਨੂੰ ਤਾਂ ਕੋਈ ਪੇਪਰ ਦੇਣ ਦਾ ਰਾਈਟ ਹੈ ਹੀ ਨਹੀਂ ਕਿਉਂਕਿ ਇਹ ਰਾਜਸਥਾਨ ਚ ਅੱਜ ਹੋਇਆ ਕੱਲ ਕਿਸੇ ਹੋਰ ਸਟੇਟ ਚ ਵੀ ਹੋਏਗਾ ਤਾਂ ਅਸੀਂ ਤਾਂ ਕਿਸੇ ਐਗਜ਼ਾਮ ਨੂੰ ਦੇ ਹੀ ਨਹੀਂ ਸਕਦੇ ਤਾਂ ਸਾਡਾ ਫਿਊਚਰ ਸਰਟੇਨ ਨਹੀਂ ਹੈ ਤਾਂ ਰੀਜ਼ਨਿੰਗ ਰੈਸਟ੍ਰਿਕਸ਼ਨਸ ਲਗਾਈ ਜਾਣਗੇ ਜੋ ਕਿ ਲੱਗੇ ਕਿ ਰੀਜ਼ਨੇਬਲ ਨੇ ਕੋਈ ਕਿਰਪਾਨ ਜਾਂ ਕੜਾ ਕਿਸ ਤਰੀਕੇ ਨਾਲ ਚੀਟਿੰਗ ਮਤਲਬ ਕਿ ਇੰਪੋਜ਼ ਕਰ ਸਕਦਾ ਹੈ ਕਿ ਚੀਟਿੰਗ ਹੋ ਸਕਦੀ ਹੈ ਪੇਪਰ ਦੇ ਅੰਦਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਲਖਵਿੰਦਰ ਕੌਰ ਹੈ ਤੇ ਮੈਂ ਅੰਬਾਲਕੰਟ ਦੇ ਰਹਿਣ ਵਾਲੀ ਆ ਤੇ ਮੈਂ ਕਰੰਟਲੀ ਰਿਆਦ ਕਾਲਜ ਆਫ ਲੋ ਜੋ ਕਿ ਰੂਪਨਗਰ ਦੇ ਵਿੱਚ ਮਤਲਬ ਕਿ ਸਿਚੁਏਟਿਡ ਹੈ ਉੱਥੇ ਮੈਂ ਐਜ਼ ਅਨ ਅਸਿਸਟੈਂਟ ਪ੍ਰੋਫੈਸਰ ਪੜਾ ਰਹੀ ਆ ਬੱਚਿਆਂ ਨੂੰ ਲਾਅ ਦੇ ਸਟੂਡੈਂਟਸ ਨੇ ਤੇ ਮੈਂ ਪਰਸੂਇੰਗ ਕਰ ਰਹੀ ਆ ਪੀ ਐਚ ਡੀ ਜੋ ਕਿ ਮੇਰਾ ਲਾਸਟ ইয়ার ਚੱਲ ਰਿਹਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਤੇ ਸਰ ਮੈਂ ਸਾਈਡ ਬਾਈ ਸਾਈਡ ਮੈਂ ਜੁਡੀਸ਼ਰੀ ਦੀ ਵੀ ਪ੍ਰੀਪਰੇਸ਼ਨ ਕਰ ਰਹੀ ਆ ਤੇ ਮੈਂ ਜੁਡੀਸ਼ਰੀ ਦੀ ਪ੍ਰੀਪਰੇਸ਼ਨ ਕਰ ਰਹੀ ਜਦੋਂ ਤੋਂ ਮੈਂ ਆਪਣੀ ਐਲ ਐਲ ਬੀ ਸਟਾਰਟ ਕੀਤੀ ਸੀ ਉਦੋਂ ਤੋਂ ਤੇ ਸਰ ਜੁਡੀਸ਼ਰੀ ਦੀ ਪ੍ਰੀਪਰੇਸ਼ਨ ਕਰਦੇ ਹੋਏ ਮੇਰਾ ਇੱਕ ਐਗਜ਼ਾਮ ਸੀ ਜੋ ਕਿ ਰਾਜਸਥਾਨ ਜੁਡੀਸ਼ਰੀ ਸਰਵਿਸ ਤੋਂ ਰਿਲੇਟਡ ਸੀ ਜਿੱਥੇ ਮੇਰਾ ਸੈਂਟਰ ਪਿਆ ਜੋਧਪੁਰ 23 ਜੂਨ ਨੂੰ ਮੇਰਾ ਐਗਜ਼ਾਮ ਸੀ ਜੋ ਕਿ ਰੀਸੈਂਟਲੀ ਲਾਸਟ ਵੀਕ ਹੋਇਆ ਹੈ ਤੇ ਮੈਂ ਇੱਥੇ ਤੋਂ ਆਪਣਾ ਜੋਧਪੁਰ ਗਈ ਆ ਐਗਜ਼ਾਮ ਦੇਣ ਵਾਸਤੇ ਉੱਥੇ ਕੀ ਹੋਇਆ ਕਿ ਮੈਂ ਕਯੂ ਦੇ ਵਿੱਚ ਲੱਗੀ ਹੋਈ ਸੀ ਜੋ ਕਿ ਆਪਣਾ ਫੋਨ ਜਾਂ ਹੋਰ ਵੀ ਜੋ ਸਮਾਨ ਹੈ ਜਿਵੇਂ ਬੈਗ ਹੋ ਗਿਆ ਬੁਕਸ ਹੋ ਗਿਆ ਡਿਪੋਜ਼ਿਟ ਕਰਾਣੇ ਪੈਂਦੇ ਹੋਂ ਗੇਟ ਦੇ ਕੋਲ ਤੇ ਸਰ ਬਹੁਤ ਲੰਬੀ ਕਿਊ ਸੀ ਤੇ ਮੈਂ ਕਿਊ ਦੇ ਵਿੱਚ ਲੱਗੀ ਉੱਥੇ ਤੋਂ ਇੱਕ ਜੋ ਸਿਕਿਉਰਿਟੀ ਪਰਸਨ ਸੀ ਉਹ ਮੈਨੂੰ ਐ ਕਿ ਮੈਂ ਤੁਸੀਂ ਘੜਾ ਲਾਓ ਉਹਨੇ ਮੈਨੂੰ ਤਿੰਨਿਆ ਚਾਰ ਵਾਰ ਬੋਲੇ ਮੈਂ ਉਹਦੀ ਗੱਲ ਨੂੰ ਕੰਸੀਡਰ ਨਹੀਂ ਕੀਤਾ ਕਿ ਚਲੋ ਸਿਕਿਉਰਿਟੀ ਗਾਰਡ ਹੈ ਤੇ ਇਹ ਇਨਾ ਬਾਦਰ ਨਹੀਂ ਕਰਦਾ ਕਿ ਇਹਨੂੰ ਮੈਂ ਕੁਝ ਜਸਟੀਫਿਕੇਸ਼ਨ ਦਵਾ ਤੇ ਉਹਨਾਂ ਨੇ ਕਿਹਾ ਕਿ ਮੈਮ ਤੁਸੀਂ ਅੱਗੇ ਚਲੇ ਜਾਓ ਜੋ ਕਿ ਆਫੀਸਰਸ ਹੈਗੇ ਨੇ ਅੱਗੇ ਮੈਂ ਇੱਕ ਮੇਡੀ ਸੀ ਉਹ ਮੈਨੂੰ ਅੱਗੇ ਅੰਦਰ ਲੈ ਕੇ ਚਲੇ ਗਈ ਉਹ ਆਫਿਸ ਜਿੱਥੇ ਕਿ